ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੈਨੇਡਾ ਗਵਰਨਮੈਂਟ ਜਿਹੜੀ ਹੈ ਐਕਸਪ੍ਰੈਸ ਪੀਆਰ ਐਂਟਰੀ ਤੇ ਵਿਚਾਰ ਕਰ ਰਹੀ ਹੈ। ਜੀ ਹਾਂ, ਐਕਸਪ੍ਰੈਸ ਪੀਆਰ ਐਂਟਰੀ ਤੇ ਵਿਚਾਰ ਕਰ ਰਹੀ ਹੈ, ਜਿਸ ਦੇ ਵਿੱਚ ਕਿ ਸਾਬਕਾ ਫੌਜੀਆਂ ਨੂੰ ਜਿਹੜਾ ਆ ਸਿੱਧੀ ਉੱਥੇ ਪੀਆਰ ਮਿਲ ਸਕਦੀ ਹੈ। ਇਸ ਦੇ ਨਾਲ ਹੀ ਸਿਰਫ ਤੁਹਾਨੂੰ ਆਪਣਾ ਵਰਕ ਐਕਸਪੀਰੀਅੰਸ ਦੱਸਣਾ ਹੋਵੇਗਾ ਤੇ ਆਪਣੀ ਡੈਜ਼ਿਗਨੇਸ਼ਨ ਵਗੈਰਾ ਦੱਸਣੀ ਹੋਵੇਗੀ। ਉਸ ਤੋਂ ਬਾਅਦ ਕੈਨੇਡੀਅਨ ਗਵਰਨਮੈਂਟ ਜਿਹੜਾ ਆ ਉਹਨਾਂ ਨੂੰ ਡਾਇਰੈਕਟ ਹੀ ਪੀਆਰ ਦੇ ਦੇਵੇਗੀ। ਤੇ ਇਹ ਸਿਰਫ ਸਾਬਕਾ ਫੌਜੀਆਂ ਲਈ ਨਹੀਂ ਹੈ, ਬਲਕਿ ਅਗਨੀਵੀਰ ਚੋਂ ਜੋ ਵੀ ਰਿਟਾਇਰਮੈਂਟ ਲੈ ਕੇ ਕੈਨੇਡਾ ਜਾਂਦਾ ਹੈ ਤਾਂ ਉਸਦਾ ਵਰਕ ਐਕਸਪੀਰੀਅੰਸ ਜਿਹੜਾ ਵੇਖਿਆ ਜਾਵੇਗਾ, ਉਸ ਤੋਂ ਬਾਅਦ ਉਸ ਨੂੰ ਸਿੱਧਾ ਹੀ ਪੀਆਰ ਜਿਹੜੀ ਹੈ ਦੇ ਦਿੱਤੀ ਜਾਵੇਗੀ। ਤਾਂ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ ਕਿ ਸਾਬਕਾ ਫੌਜੀਆਂ ਨੂੰ ਅਗਲੇ ਸਾਲ ਤੋਂ ਕੈਨੇਡੀਅਨ ਗਵਰਨਮੈਂਟ ਜਿਹੜਾ ਆ ਐਕਸਪ੍ਰੈਸ ਪੀਆਰ ਦੇਣ ਦੀ ਵਿਚਾਰ ਕਰ ਰਹੀ ਹੈ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੈਨੇਡੀਅਨ ਗਵਰਨਮੈਂਟ ਨੇ ਜਿਹੜਾ ਆ ਐਕਸਪ੍ਰੈਸ ਪੀਆਰ ਤੇ ਜਿਹੜਾ ਆ ਵਿਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਕਿਹਾ ਇਹ ਵੀ ਜਾ ਰਿਹਾ ਹੈ ਕਿ ਅਗਲੇ ਸਾਲ ਤੱਕ ਜਿਹੜੀ ਹੈ ਇਹ ਲਾਗੂ ਵੀ ਕਰ ਦਿੱਤੀ ਜਾਵੇਗੀ। ਤਾਂ ਵੱਡੀ ਖਬਰ ਕੈਨੇਡਾ ਤੋਂ ਸਾਹਮਣੇ ਆ ਰਹੀ ਹੈ।